ਗੈਸ ਸਲੰਡਰ ਲੀਕ ਹੋਣ ਕਾਰਨ ਢਾਬੇ ਵਿੱਚ ਲੱਗੀ ਭਿਆਨਕ ਅੱਗ, ਮੋਟਰਸਾਈਕਲ ਸਮੇਤ ਫਰਨੀਚਰ ਜਲ ਕੇ ਹੋਇਆ ਸੁਆਹ। ਕੋਟਕਪੂਰਾ ਦੇ ਮੋਗਾ ਰੋਡ ਤੇ ਵਿਸ਼ਾਲ ਢਾਬੇ ਤੇ ਗੈਸ ਸਲੰਡਰ ਲੀਕ ਹੋਣ ਦੀ ਵਜ੍ਹਾ ਨਾਲ ਅਚਾਨਕ ਅੱਗ ਲੱਗੀ ਔਰ ਤੇ ਦੇਖਦੇ ਹੀ ਦੇਖਦੇ ਅੱਗ ਨੇ ਭਿਆਨਕ ਰੂਪ ਧਾਰ ਲਿਆ। ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ, ਲੇਕਿਨ ਉਦੋਂ ਤੱਕ ਢਾਬੇ ਵਿੱਚੋਂ ਇੱਕ ਮੋਟਰਸਾਈਕਲ ਤੋਂ ਇਲਾਵਾ ਫਰਨੀਚਰ ਤੇ ਹੋਰ ਸਮਾਨ ਜਲ ਕੇ ਸੁਆਹ ਹੋ ਚੁੱਕਿਆ ਸੀ। ਇਸ ਮੌਕੇ ਤੇ ਢਾਬੇ ਚਲਾਉਣ ਵਾਲੇ ਨੇ ਦੱਸਿਆ ਕਿ ਸਵੇਰ ਉਹ ਢਾਬੇ ਪਹੁੰਚਿਆ ਤਾਂ ਗੈਸ ਚੁੱਲ੍ਹਾ ਆਪਣੇ ਆਪ ਹੀ ਜਲਣ ਲੱਗਿਆ। ਪਾਈਪ ਲੀਕ ਹੋਣ ਦੀ ਵਜ੍ਹਾ ਕਾਰਨ ਇੱਕਦਮ ਅੱਗ ਲੱਗਦੀ ਤੇ ਦੇਖਦੇ ਹੀ ਦੇਖਦੇ ਅੱਗ ਫੈਲਣੀ ਸ਼ੁਰੂ ਹੋ ਗਈ। ਪਹਿਲਾਂ ਤਾਂ ਉਹਨਾਂ ਖੁਦ ਹੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਬੂ ਨਹੀਂ ਆਈ ਤਾਂ ਫਿਰ ਫਾਇਰ ਬ੍ਰਿਗੇਡ ਬੁਲਾਉਣੀ ਪਈ। ਇਸ ਮੌਕੇ ਉਹਨਾਂ ਦਾ ਇੱਕ ਮੋਟਰਸਾਈਕਲ ਅਤੇ ਹਜ਼ਾਰਾਂ ਰੁਪਏ ਦਾ ਸਮਾਨ ਜਲ ਕੇ ਸੁਆਹ ਹੋ ਗਿਆ। ਇਸ ਮੌਕੇ ਤੇ ਫਾਇਰ ਬ੍ਰਿਗੇਡ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਗਏ ਅਤੇ ਅੱਗ ਤੇ ਕਾਬੂ ਪਾਇਆ। ਇਹ ਅੱਗ ਗੈਸ ਦੇ ਲੀਕ ਹੋਣ ਦੀ ਵਜ੍ਹਾ ਨਾਲ ਲੱਗੀ ਸੀ, ਪਰ ਹੁਣ ਸਥਿਤੀ ਪੂਰੀ ਕਾਬੂ ਵਿੱਚ ਹੈ।
ਸਾਡਾ ਨਾਂ ਜੀ ਵਿਸ਼ਾਲ ਨਾਂ ਤੇ ਢਾਬਾ ਜੀ ਸਾਡਾ। ਅਸੀਂ ਸਵੇਰੇ ਆਏ 9:30 ਵਜੇ ਦੇ ਵਿੱਚ ਵਿੱਚ ਜੀ, ਤੇ ਸਫਾਈ ਸਫੂਈ ਕਰਦੇ ਰਹੇ ਤੇ ਇੱਕ ਮੁੰਡਾ ਰਸੋਈ ਵਾਲਾ ਨਾਲ ਹੈਲਪਰ ਸੀ, ਕਾਰੀਗਰ ਹਲੇ ਨਹੀਂ ਪਹੁੰਚਿਆ ਸੀ ਟਾਈਮ ਤੇ। ਤੇ ਉਹ ਸਫਾਈ ਸਫੂਈ ਕਰਕੇ ਆਪਦੀ ਰਸੋਈ ਦੀ ਸਿਲੰਡਰ ਕੱਸਣ ਲੱਗਾ ਜੀ, ਤੇ ਜਦੋਂ ਲਾ ਕੇ ਚੈੱਕ ਕਰਨ ਲੱਗਾ ਸਿਲੰਡਰ, ਉਹ ਇੱਕੋ ਦਮ ਨਾ ਪਾਈਪ ਲੀਕ ਹੋ ਗਈ ਸੀ, ਇੱਕੋ ਦਮ ਘੁੰਮਦੀ ਰਹੀ ਅੰਦਰ। ਉਸ ਟਾਈਮ ਤੇ ਇਹਨਾਂ ਨੇ ਕੁਛ ਨਹੀਂ, ਉਦੋਂ ਭੱਜ ਗਏ ਸਾਰਿਆਂ ਨੇ। ਅਸੀਂ ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੂੰ ਅੱਗ ਬੁਝਾਉਣ ਦੀ, ਪਰ ਨਹੀਂ ਮੌਕੇ ਤੇ ਕੁਝ ਵੀ ਸੁੱਝਿਆ ਜੀ। ਫਿਰ ਉਹ ਸਾਰੇ ਜੋ ਗਏ ਬਾਹਰ ਜਾ ਕੇ, ਉਹ ਤੋਂ ਬਾਅਦ ਫੋਨ ਕੀਤਾ ਸੀ ਛੇਤੀ ਪਾਣੀ ਵਾਲਿਆਂ ਨੂੰ, ਉਹ ਆਏ, ਜਲਦੀ ਤੋਂ ਜਲਦੀ ਬੰਦ ਕੀਤਾ ਗਿਆ ਜੀ ਇਹ ਤੋਂ ਬਾਅਦ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਊ?
ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਹਿ ਨਹੀਂ ਸਕਦੇ ਕੁਛ। ਬਾਕੀ ਇੱਕ ਵਹੀਕਲ ਸਾਡਾ ਮੋਟਰਸਾਈਕਲ ਉਹ ਸੜ ਗਿਆ ਜੀ।
ਮੇਰਾ ਨਾਮ ਪਵਨ ਕੁਮਾਰ ਆ, ਫਾਇਰ ਸਟੇਸ਼ਨ ਕੋਟਕਪੂਰਾ ਦਾ ਮੈਂ ਮੁਲਾਜ਼ਮ ਆ। ਸਾਡੀ ਟੀਮ ਨੇ ਜਦੋਂ ਸਾਨੂੰ ਇਨਫੋਰਮ ਹੋਇਆ, ਆਪਣੇ ਫੋਨ ਤੇ ਪਤਾ ਲੱਗਿਆ ਵੀ ਐਂ ਕਰਕੇ ਮੋਗਾ ਰੋਡ ਤੇ ਅੱਗ ਲੱਗੀ ਹੈ ਵਿਸ਼ਾਲ ਢਾਬੇ ਤੇ, ਅਸੀਂ ਤੁਰੰਤ ਕਰ ਮੰਨ ਲਓ ਉੱਥੋਂ ਆ ਗਏ ਹਾਂ ਇੱਕ ਦੋ ਮਿੰਟਾਂ 'ਚ, ਠੀਕ ਹੈ। ਜਦੋਂ ਇੱਥੇ ਪਹੁੰਚਣ ਤੇ ਅਸੀਂ ਅੱਗ ਬੁਝਾਊ ਆਪਦੀ ਕਾਰਵਾਈ ਸ਼ੁਰੂ ਕੀਤੀ ਹੈ। ਇਹ ਇਹਨਾਂ ਦੇ ਪੁੱਛਣ ਤੋਂ ਪਤਾ ਲੱਗਿਆ ਵੀ ਕਹਿੰਦੇ ਸਿਲੰਡਰ ਤੋਂ ਅੱਗ ਲੱਗੀ ਹੈ ਜਿਹੜੀ, ਤੇ ਬਾਕੀ ਇਹਦੇ ਵਿੱਚ ਜਿਹੜਾ ਹੈਗਾ ਇੱਕ ਮੋਟਰਸਾਈਕਲ ਮੱਚਿਆ, ਠੀਕ ਹੈ। ਬਾਕੀ ਇਹਨਾਂ ਦਾ ਮਾੜਾ ਮੋਟਾ ਜਿਹੜਾ ਫਰਨੀਚਰ ਦਾ ਸਮਾਨ ਹੈਗਾ ਜਿਹੜਾ ਉਹ ਹੈਗਾ, ਤੇ ਇਹ ਜ਼ਿਆਦਾ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਕਿੰਨੇ ਕੁ ਦਾ, ਇਹਦਾ ਮਾਲਕ ਹੀ ਦੱਸ ਸਕਦੇ ਵੀ ਕਿੰਨੇ ਕੁ ਦਾ ਸਾਡਾ ਨੁਕਸਾਨ ਹੋ ਗਿਆ। ਅਸੀਂ ਆਏ ਸੀ, ਅੱਗ ਬੁਝਾਤੀ ਆ ਤੇ ਇਹਨਾਂ ਦੇ ਜਿਹੜੇ ਮੋਟਰਸਾਈਕਲ ਦੀ ਉਹ ਵੀ ਬੁਝਾਤੀ ਆ। ਹੁਣ ਬਿਲਕੁਲ ਸੇਫ ਆ ਸਾਰਾ ਕੁਛ ਹੀ।
ਕੋਈ ਅੱਗ ਲੱਗਣ ਦਾ ਕਾਰਨ ਸਾਹਮਣੇ ਆਇਆ?
ਕਾਰਨ ਇਹਨਾਂ ਦੇ ਸਿਲੰਡਰ ਤੋਂ ਲੱਗੀ ਹੈ ਜੀ, ਕਹਿੰਦੇ ਸਿਲੰਡਰ ਲੀਕ ਹੋ ਗਿਆ ਪਾਈਪ ਤੋਂ, ਦੁਬਾਰਾ ਰੈਗੂਲੇਟਰ ਤੋਂ ਅੱਗੇ ਅੱਗੇ ਦੀ ਅੱਗੇ ਲੱਗ ਗਈ। ਹਾਂਜੀ।